ਇੱਕ ਜੰਗਲ ਵਿੱਚ ਨਾ ਸ਼ੇਰ ਤੇ ਗਧਾ ਲੜ ਪਏ। ਬੜੀ ਬਹਿਸ ਹੋ ਗਈ। ਸ਼ੇਰ ਕਹਿੰਦਾ ਅਸਮਾਨ ਨੀਲਾ ਤੇ ਗਧਾ ਕਹਿੰਦਾ ਕਾਲਾ। ਝਗੜਾ ਜਦੋਂ ਜ਼ਿਆਦਾ ਹੋ ਗਿਆ ਨਾ, ਤੇ ਬਹਿਸ ਰਾਜੇ ਦੇ ਦਰਬਾਰ ਦੇ ਵਿੱਚ ਵੱਡੇ ਸ਼ੇਰ ਦੇ ਕੋਲ ਪਹੁੰਚ ਗਈ। ਤੇ ਜਦੋਂ ਗੱਲ ਦਾ ਪਤਾ ਲੱਗਾ ਵੀ ਬਹਿਸੇ ਕਿਹੜੀ ਗੱਲੋਂ, ਕਹਿੰਦੇ ਗਧਾ ਕਹਿੰਦਾ ਅਸਮਾਨ ਕਾਲਾ ਹੈ ਤੇ ਸ਼ੇਰ ਕਹਿੰਦਾ ਨੀਲਾ ਹੈ, ਤੇ ਹੁਣ ਸਜ਼ਾ ਦੋਸ਼ੀ ਨੂੰ ਮਿਲਣੀ ਚਾਹੀਦੀ ਹੈ ਤਾਂ ਕਿ ਗਾਂਹ ਵਾਸਤੇ ਕੋਈ ਕਿਸੇ ਨਾਲ ਬਹਿਸ ਨਾ ਕਰੇ। ਤੇ ਰਾਜਾ ਕਹਿੰਦਾ ਆਪਣੇ ਵਜ਼ੀਰ ਨੂੰ, ਕਹਿੰਦੇ ਵੀ ਸ਼ੇਰ ਦੇ ਪੰਜ ਕੋੜੇ ਮਾਰੇ ਜਾਣ, ਇਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਤੇ ਸ਼ੇਰ ਸ਼ੇਰ ਬੜਾ ਹੈਰਾਨ ਵੀ ਮੈਂ ਸੱਚਾ ਤੇ ਸੱਚ ਨੂੰ ਸਜ਼ਾ ਕਾਹਦੀ? ਸ਼ੇਰ ਕਹਿੰਦਾ ਤੂੰ ਸੱਚਾ ਬੇਸ਼ੱਕ ਹੈ, ਪਰ ਜਦੋਂ ਤੈਨੂੰ ਪਤਾ ਵੀ ਸਾਹਮਣੇ ਤੇਰੇ ਗਧਾ ਹੈ ਤੇ ਤੂੰ ਬਹਿਸ ਕਿਉਂ ਕੀਤੀ? ਇਸ ਵਾਸਤੇ ਜਿੱਥੇ ਮਾੜੀ ਮੱਤ ਵਾਲੇ ਲੋਕ ਹੁੰਦੇ ਨੇ ਨਾ, ਉੱਥੇ ਚੁੱਪ ਕਰਨ ਦੇ ਵਿੱਚ ਹੀ ਭਲਾ ਹੁੰਦਾ ਹੈ।